ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਖਹਿਰਾ ਬੇਟ ਤੋਂ ਸਰਪੰਚ ਹੋਣ ਨਾਤੇ ਸਾਰਿਆਂ ਦਾ ਧੰਨਵਾਦ ਕਰਦਾ, ਜਿੰਨੀ ਸਾਡੀ ਇਹ ਕਮੇਟੀ ਹੈ ਜੀ ਇਸ ਮੋਰਚੇ ਦੀ। ਤਾਂ 22 ਤਰੀਕ ਦੀ ਸਾਡੀ ਰਣਨੀਤੀ ਇਹ ਹੋਊਗੀ ਕਿ ਅਸੀਂ ਸਰਕਾਰ ਨਾਲ, ਸਰਕਾਰ ਨਹੀਂ ਕਹਿ ਸਕਦੇ, ਇਹ ਐਨਜੀਟੀ ਕੋਲੇ ਜਾ ਚੁੱਕਿਆ ਜੀ ਮੁੱਦਾ। ਸਰਕਾਰ ਦਾ ਸਾਨੂੰ ਤਾਂ ਸਾਥ ਚਾਹੀਦਾ, ਕਿਉਂਕਿ ਇਹ ਕੱਲੀ ਸਾਡੀ ਲੜਾਈ ਨਹੀਂ, ਇਹ ਆਉਣ ਵਾਲੀ ਪੀੜ੍ਹੀਆਂ ਦੀ ਹੋਂਦ ਦੀ ਲੜਾਈ ਹੈ। ਮੈਨੂੰ ਲੱਗਦਾ ਵੀ ਜੇ ਮੈਂ ਨੌਜਵਾਨ ਆ ਤੇ ਕੱਲ੍ਹ ਨੂੰ ਸਾਡੇ ਵੀ ਵਿਆਹ ਹੋਣੇ ਨੇ ਤੇ ਗਾਂਹ ਜਿਹੜੇ ਹੋਰ ਉੱਥੇ ਇਸ ਟਾਈਮ ਆਬਾਦੀ ਰਹਿ ਰਹੀ ਆ, ਪਿੰਡ ਛੱਡ ਕੇ ਜਾਣੇ ਪੈਣਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਸਦਾ ਲਈ ਲਾਹਨਤਾਂ ਪਾਉਣਗੀਆਂ ਵੀ ਤੁਸੀਂ ਉਸ ਲੜਾਈ ਦਾ ਹਿੱਸਾ ਨਹੀਂ ਬਣੇ ਤੇ ਪਿੰਡ ਛੱਡ ਕੇ ਆ ਗਏ। ਤਾਂ ਇਸ ਕਰਕੇ ਅਸੀਂ ਆਪਦੀ ਜ਼ਮੀਰ ਨੂੰ ਜਗਾਇਆ ਹੋਇਆ ਕਿ ਅਸੀਂ ਇਸ ਦੇ ਖਿਲਾਫ ਡਟੇ ਹੋਏ ਹਾਂ। 22 ਤਰੀਕ ਨੂੰ ਸਾਡੀ ਇਹੀ ਰਣਨੀਤੀ ਹੋਊਗੀ ਵੀ ਅਸੀਂ ਸਰਕਾਰ ਦੀ ਸਹਾਇਤਾ ਦਾ ਸਹਿਯੋਗ ਲਵਾਂਗੇ। ਅਸੀਂ ਡੀਸੀ ਸਾਹਿਬ ਨਾਲ ਵੀ ਮੁਲਾਕਾਤ ਕਰਾਂਗੇ, ਐਮਪੀ ਸਾਹਿਬ ਨਾਲ ਵੀ ਸਾਡੀ ਮੁਲਾਕਾਤ ਦਾ ਟਾਈਮ ਮਿਲਿਆ ਹੋਇਆ, ਸਾਨੂੰ ਜਾਣਾ ਉਹਨਾਂ ਕੋਲੇ। ਜੇ ਉਹ ਸਾਡਾ ਸਹਿਯੋਗ ਦੇਣਗੇ ਤਾਂ ਠੀਕ ਹੈ, ਨਹੀਂ ਤਾਂ ਫਿਰ ਜੋ ਪਬਲਿਕ ਦੀ ਆਵਾਜ਼ ਹੋਊਗੀ, ਧਰਨੇ ਦਾ ਰੂਪ ਤਾਂ ਉਹਨੂੰ ਪਹਿਲੇ ਦਿਨ ਤੋਂ ਹੀ ਦਿੱਤਾ ਹੋਇਆ ਤੇ ਅਸੀਂ ਇਸ ਰੂਪ ਨੂੰ ਹੋਰ ਵੱਡਾ ਰੂਪ ਦੇ ਕੇ ਤੇ ਅਸੀਂ ਇਸ ਨੂੰ ਬੰਦ ਹੀ ਕਰਾਉਣਾ ਜੀ, ਜੋ ਮਰਜ਼ੀ ਹੋ ਜੇ, ਕਿਉਂਕਿ ਇੱਕ ਇੱਕ ਦਿਨ ਮਰਨ ਨਾਲੋਂ ਇੱਕ ਦਿਨ ਮਰਿਆ ਚੰਗਾ। ਤਾਂ ਇਸ ਕਰਕੇ ਅਸੀਂ ਇਸ ਨੂੰ ਬੰਦ ਹੀ ਕਰਾਵਾਂਗੇ ਜੀ।
ਤੁਸੀਂ ਐਮਪੀ ਸਾਹਿਬ ਦੀ ਗੱਲ ਕੀਤੀ, ਐਮਪੀ ਸਾਹਿਬ ਦੀ ਨਿਗਰਾਨੀ ਦੇ ਵਿੱਚ ਤਾਂ ਇਹ ਸਾਰਾ ਕਾਰਜਕਾਲ ਹੋਇਆ।
ਦੇਖੋ, ਮੈਂ ਤੁਹਾਨੂੰ ਉਹੀ ਚੀਜ਼ ਕਹਿਣਾ ਵੀ ਕਿਸੇ ਦੇ ਉੱਤੇ ਮੈਂ ਬਿਲਕੁਲ ਇਹ ਚੀਜ਼ ਮੰਨੂਗਾ ਵੀ ਉਹ ਚੇਅਰਮੈਨ ਨੇ ਇਸ ਟਾਈਮ ਸਮਾਰਟ ਸਿਟੀ ਲੁਧਿਆਣਾ ਦੇ। ਜੇ ਐਮਪੀ ਸਾਹਿਬ ਦੀ ਰਹਿਨਮਾਈ ਹੇਠ ਹੋਇਆ, ਸਾਡਾ ਇੱਕ ਵਾਰੀ ਫਰਜ਼ ਆ ਕਿ ਸਾਡੇ ਉਹ ਨੁਮਾਇੰਦੇ, ਅਸੀਂ ਉਹਨਾਂ ਨੂੰ ਜਾ ਕੇ ਮਿਲਾਂਗੇ। ਜੇ ਉਹ ਆਪਦੀ ਇਸ ਗਲਤੀ ਨੂੰ ਸਹੀ ਕਰਨ ਲਈ, ਜੇ ਉਹਨਾਂ ਦੇ ਅਧੀਨ ਹੋਇਆ ਹੋਇਆ ਤੇ ਗਲਤੀ ਨੂੰ ਸਹੀ ਕਰਨ ਲਈ ਸਾਡੇ ਨਾਲ ਸਹਿਯੋਗ ਕਰਨਗੇ ਤਾਂ ਠੀਕ ਆ, ਨਹੀਂ ਤਾਂ ਫਿਰ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਅਸੀਂ ਇਹ ਕਿਸੇ ਵੀ ਲੀਡਰ ਨੂੰ ਇਹੋ ਜਿਹੇ ਪਿੰਡਾਂ ਦੇ ਵਿੱਚ ਅਸੀਂ ਵੜਨ ਦੇਵਾਂਗੇ, ਕਿਉਂਕਿ ਲੀਡਰਾਂ ਨੂੰ ਅਸੀਂ ਆਪਦੇ ਦੁੱਖ ਤਕਲੀਫਾਂ ਦੇ ਲਈ ਹੀ ਚੁਣਦੇ ਹਾਂ।
ਬੁੱਚੜਖਾਨਾ ਖੋਲ੍ਹਣ ਲਈ ਪੰਚਾਇਤਾਂ ਤੋਂ ਮਨਜ਼ੂਰੀ ਲੈਣੀ ਕਿਤੇ ਨਾ ਕਿਤੇ ਜ਼ਰੂਰੀ ਹੁੰਦੀ ਹੈ, ਕਾਗਜ਼ੀ ਕਾਰਵਾਈ। ਕੀ ਤੁਹਾਡੇ ਕੋਲੋਂ ਜਾਂ ਮੌਜੂਦਾ ਪੰਚਾਇਤ ਜਿਨ੍ਹਾਂ ਦੀ ਜ਼ਮੀਨ ਹੈ ਉਹਨਾਂ ਤੋਂ ਕੋਈ ਲਿਖਤ ਪੜਤ ਹੋਈ ਹੈ, ਕੋਈ ਮਨਜ਼ੂਰੀ ਲਈ ਹੈ?
ਦੇਖੋ ਜੀ, ਸਾਡੇ ਕੋਲੋਂ ਤਾਂ ਇਸ ਬਾਰੇ ਕਿਸੇ ਬਾਰੇ ਵੀ ਕਿਸੇ ਕੋਲੋਂ ਨਹੀਂ ਪੁੱਛਿਆ ਗਿਆ। ਜਿੰਨਾ ਕੁ ਸਾਨੂੰ ਸੁਣਨ ਦੇ ਵਿੱਚ ਆਇਆ, ਇਹ 2012 ਤੋਂ ਲੈ ਕੇ 17 ਤੱਕ ਜੋ ਅਕਾਲੀ ਦਲ ਦੀ ਸਰਕਾਰ ਸੀ ਉਹਦੇ 'ਚ ਪਾਸ ਹੋਇਆ, ਕਾਂਗਰਸ ਸਰਕਾਰ ਦੇ ਵਿੱਚ ਇਹਦਾ ਨਿਰਮਾਣ ਜਾਰੀ ਹੋਇਆ, ਤਾਂ ਜਿਹੜਾ ਇਹਦਾ ਹੁਣ ਚੱਲਣ ਦਾ ਅਸਾਰ ਨੇ ਉਹ ਇਸ ਆਪ ਸਰਕਾਰ 'ਚ ਨੇ। ਹੁਣ ਅਸੀਂ ਕਿਸ ਨੂੰ ਦੋਸ਼ੀ ਕਹੀਏ? ਇੱਥੇ ਆ ਕੇ ਅਸੀਂ ਆਪ ਨੂੰ ਦੋਸ਼ੀ ਕਹਿ ਸਕਦੇ ਹਾਂ। ਉਹਦਾ ਕਾਰਨ ਕੀ ਆ? ਕਿਉਂਕਿ ਜਦੋਂ ਇਹ ਬਣਦਾ ਸੀ ਸਾਨੂੰ ਧੋਖੇ 'ਚ ਰੱਖਿਆ ਗਿਆ, ਸਾਡੇ ਇਲਾਕੇ ਦੇ ਲੋਕਾਂ ਨੂੰ। ਤਾਂ ਅਸੀਂ ਤਾਂ ਹੁਣ ਸਾਡੇ ਲਈ ਤਾਂ ਸਾਰੇ ਦੋਸ਼ੀ ਨੇ ਜੀ, ਕਿਉਂਕਿ ਜਿਸ ਦੀ ਘਰੇ ਚੋਰੀ ਹੋਈ ਹੁੰਦੀ ਆ ਉਸ ਨੂੰ ਤਾਂ ਸਾਰੇ ਚੋਰ ਲੱਗਦੇ ਨੇ। ਇਸ ਕਰਕੇ ਸਾਨੂੰ ਤਾਂ ਸਾਰੇ ਦੋਸ਼ੀ ਲੱਗਦੇ ਨੇ। ਸਾਡਾ ਤਾਂ ਆਪਦਾ ਉਹੀ ਹੈ ਜੋ ਸਾਡੇ ਨਾਲ ਖੜੂਗਾ ਜੀ।
ਕੀ ਮੰਗ ਕਰਦੇ?
ਮੰਗ ਇਹੀ ਹੈ ਜੀ, ਇਹ ਬੰਦ ਹੋਣਾ ਚਾਹੀਦਾ। ਜੇ ਸਰਕਾਰ, ਅਸੀਂ ਐਨਜੀਟੀ ਮੰਨਦੇ ਆ ਵੀ ਉਹ ਆਪਦਾ ਇੱਕ ਬਹੁਤ, ਉਹ ਕਹਿੰਦੇ ਨੇ ਵੀ ਇਹ ਸਹੂਲਤ ਵਾਲੀ ਚੀਜ਼ ਆ, ਸਹੂਲਤ ਵਾਲੀ ਚੀਜ਼ ਹੋਊਗੀ, ਬਿਲਕੁਲ ਹੋਊਗੀ, ਪਰ ਸਾਡੇ ਲਈ ਤਾਂ ਇਹ ਉਜਾੜਾ ਜੀ। ਅਸੀਂ ਚਾਹੁੰਦੇ ਆ ਵੀ ਇਹਨੂੰ ਕਿਤੇ ਇਹੋ ਜਿਹੀ ਜਗ੍ਹਾ ਤੇ ਸ਼ਿਫਟ ਕੀਤਾ ਜਾਵੇ ਜਿੱਥੇ 15 ਕਿਲੋਮੀਟਰ ਦੇ ਆਸ-ਪਾਸ ਕੋਈ ਆਬਾਦੀ ਨਾ ਹੋਵੇ।